ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਤੋਂ ਬਾਅਦ ਉਹਨਾਂ ਦੇ ਵਕੀਲ ਨੇ ਸਰਕਾਰ ਤੇ ਝੂਠ ਬੋਲਣ ਦੇ ਇਲਜ਼ਾਮ ਲਗਾਏ ਇਸ ਦੇ ਨਾਲ ਹੀ ਮਜੀਠੀਆ ਦੇ ਵਕੀਲ ਨੇ ਕਈ ਵੱਡੇ ਖੁਲਾਸੇ ਵੀ ਕੀਤੇ ਉਹਨਾਂ ਨੇ ਕਿਹਾ ਕਿ ਅਦਾਲਤ 'ਚ ਵਿਜੀਲੈਂਸ 1000 ਏਕੜ ਜ਼ਮੀਨ ਵਾਲੇ ਇਲਜ਼ਾਮ ਤੋਂ ਮੁਕਰ ਗਈ ਜਿਸ ਦਾ ਲਗਾਤਾਰ ਬਾਹਰ ਕਿਹਾ ਜਾ ਰਿਹਾ ਸੀ ਕਿ ਗਨੀਵ ਕੌਰ ਮਜੀਠੀਆ ਦੇ ਨਾਮ ਤੇ ਹਿਮਾਚਲ 'ਚ 1000 ਏਕੜ ਜ਼ਮੀਨ ਹੈ ਪਰ ਅੱਜ ਅਦਾਲਤ ਦੇ ਵਿੱਚ ਵਿਜੀਲੈਂਸ ਇਸ ਗੱਲ ਤੋਂ ਮੁਕਰ ਗਈ ਹੈ ਅਗੇ ਉਹਨਾਂ ਨੇ ਕਿਹਾ ਕਿ ਵਿਕਰਮ ਸਿੰਘ ਮਜੀਠੀਆ ਨੇ ਸਿਰਹਾਣਾ ਵਾਲੀ ਦਰਖਾਸਤ ਨਹੀਂ ਦਿੱਤੀ ਸੀ ਆਮ ਆਨ ਝੂਠ ਬੋਲ ਰਹੇ ਨੇ ਅਸਤੇ ਇੱਕ ਵਿਕਰਮ ਸਿੰਘ ਮਜੀਠੀਆ ਦਾ ਵਕੀਲ ਨੇ ਉਹਨਾਂ ਦੀ ਜਾਨ ਨੂੰ ਖਤਰੇ ਦੇ ਵੀ ਗੱਲ ਕਹੀ ਹੈ ਉਹਨਾਂ ਨੇ ਕਿਹਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਜਿਸ ਮਲਜ਼ਮ ਨਾਲ ਰੱਖਿਆ ਗਿਆ ਉਸ ਨੂੰ ਮੌਤ ਦੀ ਸਜ਼ਾ ਮਿਲੀ ਹੈ ਮਜੀਠੀਆ ਨੂੰ ਦੋ ਖਤਰਨਾਕ ਮਲਜ਼ਮਾਂ ਨਾਲ ਰੱਖਿਆ ਗਿਆ ਮਜੀਠੀਆ ਨੇ ਖੁਦ ਅਦਾਲਤ ਨੂੰ ਦੱਸਿਆ ਕਿ ਉਹਨਾਂ ਨੂੰ ਜਾਨੇ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ ਅਸੀਂ ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਵਿਕਮ ਸਿੰਘ ਮੁਜੀਠੀਆ ਨੂੰ ਫਿਜ਼ਿਕਲੀ ਪ੍ਰੇਜ਼েন্ট ਨਹੀਂ ਕਰਨਗੇ ਜੀ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ਿਕਲੀ ਆਣ ਸਾਡੀ ਐਪਲੀਕੇਸ਼ਨ ਕੱਲ ਕੋਸ ਕੀਤੀ ਗਈ ਫਿਰ ਉਹ ਪੈਂਡਿੰਗ ਰੱਖੀ ਗਈ ਫਿਰ 6:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾਰੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ ਆਨਰੇਬਲ ਕੋਰਟ ਨੇ ਹੁਕਮ ਦਿੱਤੀ ਸੀ ਕਿ 6 ਤੱਕ 2025 ਨੂੰ ਜਿਹੜੇ ਆਰਡਰ ਹੋਏ ਸੀ ਜੀ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਔਰ ਮੇਰੇ ਫੇਰ ਕੋਈ ਵੀ ਸੀਡੀ ਅਜ ਤੱਕ ਦਰਖਾਸਤ ਨਹੀਂ ਆਈ ਇਹਨਾਂ ਨੂੰ ਮਜਬੂਰਨ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆ ਸ਼ੌਕਿੰਗ ਇਹ ਨਹੀਂ ਮੁਕਮਲ ਕਿਵੇਂ ਫੰਡਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਤਜੇ ਉੜਾਈ ਜਾ ਰਹੀਆਂ ਇੱਥੇ 50 ਬੰਦੇ ਕੁਰਤਾ ਪਜਾਮਾ ਪਾ ਕੇ ਮੈਂ ਕੀ ਕਰੀ ਲਈ ਪੱਗਾ ਬਣ ਕੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਐ ਇਹ ਪੰਜਾਬ ਪੁਲਿਸ ਦੇ ਅੰਡਰ ਦ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਇਹ اپੋਜੀਸ਼ਨ ਦੇ ਬੰਦੇ ਨੇ ਇਹ ਸ਼ਰਾਰਤੀ ਅੰਸਰ ਨੇ ਇਹਨਾਂ ਦਾ ਐਕਸੈਸ ਵਿਕ੍ਰਮ ਸਿੰਘ ਮਜੀਠੀਆ ਦੇ ਬੋਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਸਿਸ 'ਚ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਅਸੀਂ ਅੱਜ ਕੈਮਰਾ ਪ੍ਰोसीਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ ਉਹਦੀ اپੋਜੀਸ਼ਨ ਕੀਤੀ ਹੈ ਅਸੀਂ ਹੋਸ ਕੀਤਾ ਹੈ ਅਸੀਂ ਕਹਿੰਦੇ ਆ ਕਿ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ ਐਟ ਲੀਸਟ ਫ੍ਰੀ ਐਂਡ ਫਾਇਰ ਟ੍ਰਾਇਲ ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ মিডিਆ ਹੈ ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ ਗੈਗ ਆਰਡਰ ਸਿਰਫ ਛੱਡਦੇ ਨਹੀਂ ਲੱਗ ਸਕਦਾ ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਪਾਇੰਟ ਕੀਤੇ ਗਏ ਨੇ ਉਹ ਫਿਰ ਪੋਲਿਟੀਕਲ ਪਾਰਟੀ ਆਮ ਆਦੀ ਪਾਰਟੀ ਦੇ ਸਪੋਕਸਪੀਰਸ ਬਣ ਕੇ মিডিਆ ਕਾਨਫਰੰਸ ਕਰਦੇ ਨੇ ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਹੁਣ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀ ਰਿਮਾਂਡ ਵਾਸਤੇ ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਇਸ ਕਰਕੇ ਮੀਡੀਆ ਟ੍ਰਾਇਲ ਨਹੀਂ ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨਹੀਂ ਹੋਣੇ ਚਾਹੀਦੀਆਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਣਗੇ ਕਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ ਦਾ ਹਾਊਸ ਉਹਨੂੰ ਪਵਿੱਤਰ ਸਦਨ ਕਹਿੰਦੇ ਨੇ ਪਵਿੱਤਰ ਸਦਨ ਚ ਸਰੀਆਮ ਝੂਠ ਨਹੀਂ ਬੋਲਿਆ ਜਾਂਦਾ ਉਹਨੇ ਕਿਹਾ ਜੀ ਵਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਸਰਾਨਾ ਇਸ ਪਾਰਟ ਆਫ ਦਾ ਜੇਲ ਮੈਨੂਅਲ ਪੁਲਿਸ ਮੈਨੂਅਲ ਨਹੀਂ ਹੈ ਉਹਨਾਂ ਨੂੰ ਨਹੀਂ ਪਤਾ ਕੋਈ ਹੈ ਜੀ ਦਰਖਾਸਤ ਨਹੀਂ ਹੈ ਦਰਖਾਸਤ ਹੁਣ ਸ਼ੋਅ ਕਰਦੇ ਹੋ ਵਿਕਰਮ ਸਿੰਘ ਮਜੀਠੀਆ ਜਿਹਨੂੰ ਮੈਂ ਪੁੱਛਿਆ ਸੀ ਕਿ ਇਹ ਜੁਗੀ ਤਕਲੀਫ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਹਰ ਸਰਾਨੇ ਥੱਲੇ ਦੇ ਕੇ ਸੁੱਤਾ ਪਿਆ ਕਿ ਰਬ ਰਬ ਕਰ ਰਿਹਾ ਤੇ ਮੇਰਾ ਜਦ ਟਾਈਮ ਆ ਗਿਆ ਤੁਹਾਨੂੰ ਸਾਰੇ ਦਾ ਉਹਨਾਂ ਦਾ ਪਤਾ ਕੀ ਕਰਨਾ ਚਾਹੁੰਦੇ ਨੇ ਨਾਉ ਕਮਿੰਗ ਟੂ ਦ ਕੋਰਟ ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ ਕਾਟਨ ਲੱਗੇ ਗਏ ਨੇ ਕੇਨ ਕਾਟਨ ਲੱਗੇ ਗਏ ਨੇ ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ ਆਪ ਦੀ ਗੱਲ ਨਹੀਂ ਕਰ ਸਕਦੇ ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰिजनਰਸ ਨੇ ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੀ ਹੋਈ ਹੈ ਜੋ ਨਾਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੁਰਿਸਪਰਡੈਂਸ ਦੇ ਸਭ ਤੋਂ ਵੱਧ ਸਜ਼ਾਉਂ ਮਿਲੀ ਹੋਈ ਹੈ। ਔਰ ਆਫੈਂਸਿਸ ਕੀ ਨੇ ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਨੇਮ ਸਰ ਨੇਮ ਸਰ ਉਹ ਮੇਰੇ ਖਿਆਲ ਹੁਦਾ ਨਾਮ ਕੁਲਬੀਰ ਸਿੰਘ ਹੈ ਬਤਨ ਕੀ ਨਾ ਹੁੰਦਾ ਜੀ। ਦੂਸਰਾ ਜਿਹੜਾ ਬੰਦਾ ਹੈ ਉਹਦੇ ਤੇ ਫੌਸਕੋ ਲੱਗੀ ਹੈ ਔਰ ਸ਼ੋਟਮਾਈਜ਼ਿੰਗ 12 ਸਾਲ ਦਾ ਬੱਚਾ ਲੜਗੇ ਨੂੰ ਦੁਰਵਿਵਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰ ਮਿਲੇ ਇਹਨਾਂ ਨੂੰ ਦੇ ਆਰ ਫਾਊਂਡ ਟੂ ਬੀ ਅ ਬੈਟਰ ਕੰਡਕਟ ਦਨ देयर ਓਨ ਐਮ ਐਲ ਏ ਲੌਜਡ ਇਨ ਦ ਸੇਮ ਪ੍ਰਿਜ਼ਨਿੰਗ ਮਿਸਟਰ ਰਮਨ ਰੋੜਾ ਉਸੇ ਦਰ ਉਸੇ ਪ੍ਰਿਜ਼ਨ ਜੇ ਨੇ ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘੱਡੀਆਂ ਮੰਨਿਆ ਗਿਆ ਇਸ ਕਰਕੇ ਉਹਨਾਂ ਨੂੰ ਇਕੱਠੇ ਲੌਜ ਕੀਤਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਉਹਨਾਂ ਨੂੰ ਦੇ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਔਰ ਬੁਖਰੀਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅਨ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ 'ਚ ਕੀ ਅਫੈਂਸਸ ਹੋ ਰਹੇ ਨੇ ਜਿਹੜੇ ਬੰਦੇ ਨਾਲ ਪਾਏ ਨੇ ਤੁਸੀਂ ਇੱਕ ਬਸੇ ਕਹਿ ਰਹੇ ਹੋ ਰਾਉਂਡ 24 ਘੰਟੇ ਸਰਵੇਲੈਂਸ ਕੈਮਰਾ ਦੀ ਹੈ ਗਾਰਡਨਸ ਲੱਗੇ ਨੇ ਸਿਕਿਉਰਿਟੀ ਇਨ ਚਾਰਜ ਲੱਗੇ ਫਿਰ ਦੋ ਬੰਦੇ ਨਾਲ ਪانਦੀ ਕੀ ਲੋੜ ਹੈ ਉਹ ਦੋ ਬੰਦਿਆਂ ਦੇ ਐਂਟੀਸੈਂਸ ਵੀ ਚੈੱਕ ਕਰਾ ਲਿਓ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਹਿਸਟਰੀ ਕੀ ਹੈ ਅੱਜ ਕੋਈ ਰਿਮਾਂਡ ਮੰਗਿਆ ਉਹਨਾਂ ਨੇ ਫਿਰ ਜਦ ਤੱਕ ਰਿਮਾਂਡ ਜਦ ਤੱਕ ਬੇਲ ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ ਜੁਡੀਸ਼ੀਅਨ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ